ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਰਵਣ ਕਰੀਏ ਦਸ਼ਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨੀਲੇ ਘੋੜੇ ਬਾਰੇ ਜਾਣਕਾਰੀ। ਨੀਲਾ ਘੋੜਾ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੀ ਉਮਰ ਵਿੱਚ ਹੀ ਆਪਣੇ ਮਾਮਾ ਕਿਰਪਾਲ ਚੰਦ ਤੋਂ ਘੋੜਸਵਾਰੀ ਸਿੱਖੀ ਸੀ। ਇਹ ਅਣਜਾਣ ਹੈ ਕਿ ਨੀਲਾ ਘੋੜਾ ਗੁਰੂ ਸਾਹਿਬ ਦੇ ਕੋਲ ਕਿਵੇਂ ਆਇਆ। ਘੋੜਾ ਕਿਸੇ ਸ਼ਾਹੀ ਪਤਵੰਤੇ ਜਾਂ ਸ਼ਰਧਾਲੂ ਤੋਂ ਤੋਹਫ਼ਾ ਹੋ ਸਕਦਾ ਹੈ। ਨੀਲਾ ਇੱਕ ਗੂੜ੍ਹੇ ਰੰਗ ਦਾ ਸਟਾਲੀਅਨ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪਸੰਦ ਕੀਤਾ ਗਿਆ ਸੀ। ਨੀਲਾ ਘੋੜਾ ਨੂੰ ਸਿੱਖ ਕਥਾਵਾਂ ਵਿੱਚ ਪਾਇਆ ਜਾ ਸਕਦਾ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪੁਰਾਤਨ ਕਲਪਨਾ ਦਾ ਹਿੱਸਾ ਹੈ। ਉਸ ਉੱਤੇ ਬਿਰਾਜਮਾਨ ਹਨ। ਘੋੜੇ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਨੀਲੇ ਘੋੜੇ ਵਾਲਾ ਅਤੇ ਨੀਲੇ ਘੋੜੇ ਦਾ ਸਵਾਰ ਉਪਨਾਮ ਪ੍ਰਾਪਤ ਕੀਤੇ। ਦੋਵਾਂ ਦਾ ਅਰਥ ਹੈ ਨੀਲੇ ਘੋੜੇ ਦਾ ਸਵਾਰ। ਘੋੜਾ ਬਹੁਤ ਸਾਰੀਆਂ ਸਿੱਖ ਸਾਖੀਆਂ ਵਿੱਚ ਪ੍ਰਗਟ ਕੀਤਾ ਹੁੰਦਾ ਹੈ। ਇੱਥੇ ਜਿੱਥੇ ਇਸ ਦੇ ਗੁਣ ਜਿਵੇਂ ਕਿ ਚੁਸਤੀ, ਦਲੇਰੀ, ਅਡੋਲਤਾ ਅਤੇ ਬੁੱਧੀ ਨੂੰ ਉੱਚਾ ਕੀਤਾ ਹੈ। ਸਿੱਖ ਕਥਾ ਦਾ ਦਾਅਵਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਨੰਦਗੜ੍ਹ ਤੋਂ ਵਾਪਸ ਆਉਂਦੇ ਸਮੇਂ ਨੀਲਾ ਦੀ ਸਵਾਰੀ ਕਰ ਰਹੇ ਸਨ, ਤਾਂ ਇਹ ਤੰਬਾਕੂ ਦੇ ਖੇਤ ਵਿੱਚ ਨਹੀਂ ਵੜਦਾ। ਗੁਰੂ ਨੇ ਘੋੜੇ ਨੂੰ ਅੱਗੇ ਵਧਣ ਲਈ ਭਰਮਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਨਾਲ ਗੁਰੂ ਨੇ ਘੋੜੇ ਦੇ ਸਰੀਰ ਨਾਲ ਅੱਡੀ ਲਾਈ, ਪਰ ਇਹ ਖੜ੍ਹਾ ਰਿਹਾ। ਉਸ ਤੋਂ ਬਾਅਦ ਹੀ ਪਤਾ ਲੱਗਾ ਕਿ ਅੱਗੇ ਖੇਤ ਵਿੱਚ ਤੰਬਾਕੂ ਬੀਜਿਆ ਹੋਇਆ ਸੀ। ਨੀਲੇ ਘੋੜੇ ਤੇ ਗੁਰੂ ਗੋਬਿੰਦ ਸਿੰਘ ਜੀ 1830। ਇੱਕ ਚਮਤਕਾਰੀ ਸਿੱਖ ਕਥਾ ਵਿੱਚ, ਜਿਸ ਵਿੱਚ ਨੀਲਾ ਘੋੜਾ ਸ਼ਾਮਲ ਹੈ, ਬਿਆਨ ਕਰਦੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਘੋੜੇ ਨੇ ਅਨੰਦਪੁਰ ਸਾਹਿਬ ਤੋਂ ਵਾਪਸ ਆਉਂਦੇ ਸਮੇਂ ਗੁਰਦੁਆਰਾ ਭੱਠਾ ਸਾਹਿਬ ਦੇ ਮੌਜੂਦਾ ਸਥਾਨ ਦਾ ਦੌਰਾ ਕੀਤਾ, ਤਾਂ ਉਹ ਭੱਠੀ ਵਿੱਚ ਇੱਟਾਂ ਪਕਾਉਣ ਵਾਲੇ ਇੱਕ ਮਜ਼ਦੂਰ ਉੱਤੇ ਆਏ, ਜਿਸ ਨੂੰ ਪੁੱਠੀ ਕਿਹਾ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਮਜ਼ਦੂਰ ਨੂੰ ਪੁੱਛਿਆ ਕਿ ਆਸ-ਪਾਸ ਕੋਈ ਆਰਾਮ ਕਰਨ ਦੀ ਜਗ੍ਹਾ ਹੈ, ਜਿਸ ਤੇ ਮਜ਼ਦੂਰ ਨੇ ਭੱਠੀ ਵੱਲ ਇਸ਼ਾਰਾ ਕਰਕੇ ਜਵਾਬ ਦਿੱਤਾ ਅਤੇ ਮਜ਼ਾਕ ਨਾਲ ਸਿੱਖ ਗੁਰੂ ਨੂੰ ਕਿਹਾ ਕਿ ਜੇ ਉਹ ਸੱਚਮੁੱਚ ਗੁਰੂ ਹੈ ਤਾਂ ਭੱਠੀ ਵਿੱਚ ਆਰਾਮ ਕਰੋ, ਜਦੋਂ ਕਿ ਸਿੱਖ ਧਰਮ ਚਮਤਕਾਰਾਂ ਦੇ ਜਨਤਕ ਪ੍ਰਦਰਸ਼ਨਾਂ ਦੇ ਵਿਰੁੱਧ ਹੈ। ਇਹ ਚੁਣੌਤੀ ਸਿੱਖ ਗੁਰੂ ਲਈ ਜ਼ਾਹਰ ਤੌਰ ਤੇ ਬਹੁਤ ਹੀ ਜ਼ਿਆਦਾ ਸੀ, ਜਿਸ ਨੂੰ ਸੰਬੋਧਿਤ ਨਹੀਂ ਕੀਤਾ ਗਿਆ ਸੀ ਅਤੇ ਕਹਾਣੀ ਦਾ ਦਾਅਵਾ ਕਿ ਗੁਰੂ ਨੇ ਨੀਲਾ ਨੂੰ ਭੱਠੀ ਦੇ ਆਲੇ ਦੁਆਲੇ ਚਿੱਕੜ ਨੂੰ ਮਿੱਧਣ ਲਈ ਕਿਹਾ ਅਤੇ ਆਪਣੇ ਇੱਕ ਖੁਰ ਨਾਲ ਭੱਠੀ ਦੇ ਪਾਸੇ ਨੂੰ ਛੂਹਿਆ, ਜਿਸ ਨਾਲ ਭੱਠੀ ਤੁਰੰਤ ਠੰਡੀ ਹੋ ਗਈ। ਆਮ ਤੌਰ ਤੇ ਇਸ ਕਿਸਮ ਦੀਆਂ ਪਾਰੰਪਰਿਕ ਭੱਠੀਆਂ ਨੂੰ ਠੰਡਾ ਹੋਣ ਲਈ ਲਗਭਗ ਇੱਕ ਹਫ਼ਤਾ ਲੱਗ ਜਾਂਦਾ ਹੈ। ਕਹਾਣੀ ਜਾਰੀ ਹੈ ਕਿ ਗੁਰੂ ਅਤੇ ਉਸ ਦੇ ਘੋੜੇ ਨੇ ਰਾਤ ਭਰ ਭੱਠੀ ਵਿੱਚ ਆਰਾਮ ਕੀਤਾ। ਬਾਅਦ ਵਿੱਚ ਇਹ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ ਸੀ ਅਤੇ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਨੀਲਾ ਅਤੇ ਪੌੜ ਦੇ ਨਿਸ਼ਾਨ ਅਜੇ ਵੀ ਠੋਸ ਮਿੱਟੀ ਵਿੱਚ ਸੁਰੱਖਿਅਤ ਹਨ। ਨਾਂਦੇੜ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ ਸੰਸਕਾਰ। 19ਵੀਂ ਸਦੀ ਦੇ ਪਹਿਲੇ ਅੱਧ ਵਿੱਚ ਸੰਤੋਖ ਸਿੰਘ ਦੁਆਰਾ ਲਿਖੇ ਗਏ ਨਾਂਦੇੜ ਵਿੱਚ ਅਜੋਕੇ ਹਜ਼ੂਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਸੰਸਕਾਰ ਬਾਰੇ ਇੱਕ ਸਿੱਖ ਬਿਰਤਾਂਤ ਅਨੁਸਾਰ ਗੁਰੂ ਜੀ ਨੇ ਆਪਣੇ ਨੀਲੇ ਘੋੜੇ ਵਿੱਚ ਸਵਾਰ ਹੋ ਕੇ ਆਪਣੇ ਅੰਤਿਮ ਸੰਸਕਾਰ ਲਈ ਕਿਹਾ। ਇੱਥੇ ਇਤਿਹਾਸਕ ਸਿੱਖ ਚਿੱਤਰ ਹਨ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਨੀਲੇ ਰੰਗ ਦੇ ਘੋੜੇ ਤੇ ਸਵਾਰ ਦਰਸਾਉਂਦੇ ਹਨ। ਤਲਵੰਡੀ ਸਾਬੋ ਵਿਖੇ ਭਾਈ ਡੱਲਾ ਸਮਾਧ ਤੋਂ ਸਿੱਖ ਗੁਰੂਆਂ ਭਾਈ ਮਰਦਾਨਾ, ਭਾਈ ਬਾਲਾ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਦੇ ਨੀਲਾ ਨੂੰ ਦਰਸਾਉਂਦੀ ਮੂਰਲ ਸੀ। ਨਾਂਦੇੜ ਵਿੱਚ ਹਜ਼ੂਰ ਸਾਹਿਬ ਦੇ ਤਬੇਲੇ ਵਿੱਚ ਰੱਖੇ ਕੁਝ ਘੋੜੇ ਨੀਲਾ ਦੇ ਵੰਸ਼ ਵਿੱਚੋਂ ਦੱਸੇ ਜਾਂਦੇ ਹਨ। ਹਾਲਾਂਕਿ ਅਸਲੀ ਨੀਲੇ ਰੰਗ ਨੂੰ ਪੀੜ੍ਹੀ ਦਰ ਪੀੜ੍ਹੀ ਸਲੇਟੀ ਚਿੱਟੇ ਰੰਗ ਵਿੱਚ ਪਤਲਾ ਕਰ ਦਿੱਤਾ ਗਿਆ ਹੈ। ਇਹ ਵਿਸ਼ੇਸ਼ ਘੋੜਿਆਂ ਨੂੰ ਹੋਲਾ ਮਹੱਲਾ ਅਤੇ ਗੁਰਪੁਰਬ ਦੇ ਜਸ਼ਨਾਂ ਦੌਰਾਨ ਵਿਸਤ੍ਰਿਤ ਢੰਗ ਨਾਲ ਸਜਾਇਆ ਜਾਂਦਾ ਹੈ ਅਤੇ ਬਾਹਰ ਲਿਆਂਦਾ ਜਾਂਦਾ ਹੈ। ਹਾਲਾਂਕਿ ਕਿਸੇ ਨੂੰ ਵੀ ਸ਼ਰਧਾ ਦੇ ਨਾਲ ਇਹਨਾਂ ਦੀ ਸਵਾਰੀ ਦੀ ਇਜਾਜ਼ਤ ਨਹੀਂ ਹੈ। ਹਜ਼ੂਰ ਸਾਹਿਬ ਵਿਖੇ ਹੋਲੇ ਮਹੱਲੇ ਤੇ ਇਹਨਾਂ ਜਲੂਸਾਂ ਦੌਰਾਨ ਅਗਵਾਈ ਕਰਨ ਵਾਲੇ ਘੋੜੇ ਦੀ ਅਗਵਾਈ ਇੱਕ ਚਿੱਟੇ ਘੋੜੇ ਦੁਆਰਾ ਕੀਤੀ ਜਾਂਦੀ ਹੈ, ਜੋ ਨੀਲਾ ਦੇ ਉੱਤਰਾਧਿਕਾਰੀ ਮੰਨਿਆ ਜਾਂਦਾ ਹੈ। ਤਖਤ ਹਜ਼ੂਰ ਸਾਹਿਬ ਵਿਖੇ ਨੀਲਾ ਦੇ ਦੋ ਖਾਸ ਵੰਸ਼ਜ ਜੋਧਾ ਅਤੇ ਅਨਮੋਲ ਨਾਮ ਦੇ ਘੋੜੇ ਹਨ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਦੇ ਵਿਸਥਾਰ ਨਾਲ ਜਾਣਕਾਰੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਅਤੇ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।